ਸੋ ਪਹਿਲਾਂ ਤਾਂ ਸਾਧ ਸੰਗਤ ਜੀ ਆਪਾਂ ਗੱਜ ਕੇ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ ਚੈਨਲ jazzyharvivloges ਤੇ ਅੱਜ ਆਪਾਂ ਨਵਾਂ ਉਪਰਾਲਾ ਸ਼ੁਰੂ ਕੀਤਾ ਜੋ ਕਿ ਗੁਰਬਾਣੀ ਸਹਿਤ ਹੋਊਗਾ, ਜਿਹਦੇ ਨਾਲ ਆਪਾਂ ਰੋਜ਼ ਡੇਲੀ ਤੇ ਡੇਲੀ ਸਟੈਪ ਬਾਈ ਸਟੈਪ ਗੁਰਬਾਣੀ ਸਰਵਣ ਕਰਾਉਣਗੇ ਸਾਧ ਸੰਗਤ ਜੀ ਤੁਹਾਨੂੰ ਤੇ ਕਥਾ ਸਰਵਣ ਕਰਾਈ ਜਾਊਗੀ। ਤੇ ਬਾਕੀ ਆਪਾਂ ਸੋਚਿਆ ਕਿ ਕਿਉਂ ਨਾ ਆਪਾਂ ਤੁਹਾਡੀਆਂ ਆਸਾਂ ਨਾਲ ਹੀ ਆ, ਵੈਸੇ ਮੈਂ ਵੀ ਨਵਾਂ ਹੀ ਸ਼ੁਰੂਆਤ ਕੀਤੀ ਅਜੇ, ਤੇ ਤੁਹਾਡੀਆਂ ਆਸਾਂ ਨਾਲ ਹੀ ਮੈਂ ਗਾਂਹ ਦੀ ਗਾਂਹ ਤੱਕ ਗੁਰਬਾਣੀ ਰਿਲੇਟਿਡ ਸਕਸੈਸਫੁਲ ਹੋਊਂਗਾ। ਤੇ ਮੈਂ ਸੋਚਿਆ ਕਿਉਂ ਨਾ ਜਿਹੜੀ ਆਪਣੀ ਨਵੀਂ ਨਿਊ ਜਨਰੇਸ਼ਨ ਆ ਉਹ ਥੋੜ੍ਹੀ ਗੁਰਬਾਣੀ ਦੇ ਸਹਿਤ ਨਹੀਂ ਹੈਗੀ, ਤੇ ਆਪਾਂ ਗੁਰਬਾਣੀ ਦੇ ਨਾਲ ਕਰਕੇ ਤੇ ਆਪਾਂ ਗਾਂਹ ਦੀ ਗਾਂਹ ਆਪਾਂ ਸ਼ੇਅਰ ਕਰਦੇ ਜਾਵਾਂਗੇ। ਗੁਰਬਾਣੀ ਸਹਿਤ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਨਿਊ ਜਨਰੇਸ਼ਨ ਗੁਰਬਾਣੀ ਦੇ ਲੇਖੇ ਲੱਗ ਸਕੇ। ਸੋ ਵਾਹਿਗੁਰੂ, ਆਪਾਂ japji sahib ਦੇ ਵਿੱਚੋਂ ਕੁਝ ਕੁ ਪਹਿਲੀ ਪੌੜੀ ਜਿਹੜੀ ਆ ਉਹ ਆਪਾਂ ਸਰਵਣ ਕਰਾਉਣ ਜਾ ਰਹੇ ਹਾਂ, ਉਹਨਾਂ ਦੇ ਅਰਥ, ਤੇ ਜੋ ਕਿ ਆਪਣੇ ਪਹਿਲੀ ਪਾਤਸ਼ਾਹ ਸ਼੍ਰੀ ਸਿੱਖਾਂ ਦੇ ਪਹਿਲੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨੇ ਆਪਣੇ ਹੱਥੀਂ ਪੇਸ਼ ਕੀਤੀ ਆ, ਜਿਸ ਵਿੱਚ ਆਪਾਂ ਮੂਲ ਮੰਤਰ ਸਰਵਣ ਕਰਾਉਣ ਜਾ ਰਹੇ ਹਾਂ। ਏਕ ਓੰਕਾਰ, ਕਿ ਅਕਾਲ ਪੁਰਖ ਇੱਕ ਹੈ। ਸਤਿਨਾਮ ਕਰਤਾ ਪੁਰਖ, ਇਸ ਦੇ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਜਿਸ ਦਾ ਨਾਮ ਹੋਂਦ ਵਾਲਾ ਹੈ, ਜੇ ਹੋਂਦ ਵਾਲਾ ਹੈ, ਜੋ ਸ੍ਰਿਸ਼ਟੀ ਦਾ ਰਚਨਹਾਰ ਹੈ, ਜੋ ਸਭ ਵਿੱਚ ਵਿਆਪਕ ਹੈ। ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗੁਰੂ ਨਾਨਕ ਦੇਵ ਜੀ ਕਹਿ ਰਹੇ ਨੇ ਕਿ ਜੋ ਅਕਾਲ ਪੁਰਖ ਹੈ ਉਹ ਭੈ ਤੋਂ ਰਹਿਤ ਹੈ, ਵੈਰ ਰਹਿਤ ਹੈ, ਜਿਸ ਦਾ ਜਿਸ ਨੂੰ ਕਿਸੇ ਚੀਜ਼ ਦਾ ਭੈ ਨਹੀਂ ਆ ਅਤੇ ਵੈਰ ਨਹੀਂ ਰੱਖਦਾ, ਜਿਸ ਦਾ ਸਰੂਪ ਕਾਲ ਤੋਂ ਪਰੇ ਹੈ, ਭਾਵ ਜਿਸ ਦਾ ਸਰੀਰ ਨਾਸ ਰਹਿਤ ਹੈ, ਜਿਸ ਨੂੰ ਆਪਾਂ ਕਦੇ ਵੀ ਨਾਸ ਨਹੀਂ ਕਰ ਸਕਦੇ, ਜੋ ਕਿ ਅਕਾਲ ਪੁਰਖ ਜੋ ਜੂਨਾਂ ਵਿੱਚ ਨਹੀਂ ਆਉਂਦਾ, ਕਿ ਅਕਾਲ ਪੁਰਖ ਕਿਸੇ ਵੀ ਜੂਨ ਵਿੱਚ ਨਹੀਂ ਆਉਂਦਾ, ਉਸ ਦਾ ਜਨਮ ਹਰ ਵੇਲੇ, ਹਰ ਵਕਤ, ਹਰ ਦੁਨੀਆ ਵਿੱਚ ਰਹੇਗਾ, ਜਿਸ ਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੈ ਅਤੇ ਜੋ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਗੁਰੂ ਨਾਨਕ ਦੇਵ ਜੀ ਸਰਵਣ ਕਰਾਉਣ ਸਰਵਣ ਕਰਦੇ ਹਨ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਸ ਬਾਣੀ ਇਸ ਸਾਰੀ ਬਾਣੀ ਦਾ ਨਾਮ ਜਪ ਹੈ। ਕਿਸ ਕਹਿੰਦੇ ਹਨ ਅਕਾਲ ਪੁਰਖ ਮੁੱਢ ਤੋਂ ਹੋਂਦ ਵਾਲਾ ਹੈ, ਕਿ ਜਿਹੜਾ ਹੁਣ ਵੀ ਕਿ ਸ਼ੁਰੂ ਤੋਂ ਲੈ ਕੇ ਹੁਣ ਤੱਕ ਅਕਾਲ ਪੁਰਖ ਹੈ, ਯੁੱਗਾਂ ਦੇ ਮੁੱਢ ਤੋਂ ਮੌਜੂਦ ਹੈ। ਕਿ ਕਿੰਨੇ ਯੁੱਗਾਂ ਦੇ ਵਿੱਚੋਂ ਆਪਾਂ ਜਿਹੜਾ ਅਕਾਲ ਪੁਰਖ ਹੈ ਉਹ ਮੌਜੂਦ ਹੈਗਾ ਹੈ ਅਤੇ ਰਹੇਗਾ। ਇਸ ਵੇਲੇ ਇਸ ਵੇਲੇ ਵੀ ਮੌਜੂਦ ਹੈ ਤੇ ਅਗਾਂਹ ਨੂੰ ਵੀ ਹੋਣ ਵਾਲਾ ਰਹੇਗਾ। ਕਿ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਜਿਹੜਾ ਅਕਾਲ ਪੁਰਖ ਹੈ ਉਹ ਇਸ ਵੇਲੇ ਵੀ ਮੌਜੂਦ ਹੈ ਤੇ ਅਗਾਂਹ ਦੀ ਤੱਕ ਮੌਜੂਦ ਹੈ, ਜਿਸ ਜਿਹੜਾ ਕਦੇ ਵੀ ਮਿਟ ਮਿਟ ਨਹੀਂ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਡੀਓ ਵਧੀਆ ਲੱਗੀ ਹੋਵੇ ਸ਼ੇਅਰ ਜ਼ਰੂਰ ਕਰਨਾ ਤੇ ਜੇ ਕੋਈ ਗਲਤੀ ਹੋ ਗਈ ਹੋਵੇ ਅਣਜਾਣ ਬੱਚੇ ਸਮਝ ਕੇ ਮਾਫ ਕਰ ਦੇਣਾ। ਤੇ ਬਾਕੀ ਤੁਹਾਡੀ ਆਸਾਂ ਨਾਲ ਹੀ ਮੈਂ ਗਾਂਹ ਦੀ ਗਾਂਹ ਤੱਕ ਸਕਸੈਸਫੁਲ ਹੋਊਂਗਾ ਗੁਰਬਾਣੀ ਵਿੱਚ। ਤੇ ਬਾਕੀ ਆਪਣੇ ਬੱਚਿਆਂ ਨੂੰ ਜ਼ਰੂਰ ਸਰਵਣ ਕਰਾਇਓ, ਕਿਉਂਕਿ ਆਪਾਂ ਸਰਵਣ ਕਰਾਵਾਂਗੇ ਤੇ ਉਹ ਵੀ ਮੈਂ ਸੋਚਾਂਗੀ ਉਹ ਵੀ ਸਾਰੇ ਬੱਚੇ ਜਿਹੜੇ ਗੁਰਬਾਣੀ ਨਾਲ ਜੁੜ ਸਕਣ। ਤੇ ਬਾਕੀ ਸਬਸਕ੍ਰਾਈਬ ਜ਼ਰੂਰ ਕਰਨਾ, ਜਿਸ ਨਾਲ ਤੁਹਾਨੂੰ ਡੇਲੀ ਡੇਲੀ ਅਤੇ step by step Gurbani related ਵਿਚਾਰ ਅਤੇ ਕਥਾ ਸਰਵਣ ਹੋਵੀ ਹੋਈ ਰਵੇ। ਤੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਕਿਵੇਂ ਦੀ ਲੱਗੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਕੀ ਸਾਧ ਸੰਗਤ ਜੀ, ਜਿਵੇਂ ਕਿ ਆਪਾਂ ਵੇਖਿਆ ਮੈਂ ਵੀ ਕਿ ਗੁਰਬਾਣੀ ਦੇ ਵਿੱਚ ਮੈਂ ਪੂਰੀ ਸਹੀ ਸਰਵਣ ਕਰਾਉਣ ਡਿਆ, ਪਰ ਵਿੱਚੋਂ ਕ ਅੜਨ ਵੀ ਡਿਆ ਸੀ। ਇਸ ਕਰਕੇ ਆਪਾਂ ਰੋਜ਼ ਦੇ ਰੋਜ਼ ਆਪਾਂ ਵੀਡੀਓ ਦੇ ਐਂਡ ਤੇ ਆਪਾਂ ਦੋ ਮਿੰਟ ਦਾ ਵਾਹਿਗੁਰੂ ਜਾਪ ਜ਼ਰੂਰ ਸਰਵਣ ਕਰਿਆ ਕਰਾਂਗੇ। ਤੁਸੀਂ ਵੀ ਸਾਰੇ ਰਲ ਮਿਲ ਕੇ ਵਾਹਿਗੁਰੂ ਦਾ ਜਾਪ ਕਰਿਆ ਕਰਿਓ, ਜਿਸ ਨਾਲ ਕਿ ਆਪਾਂ ਗੁਰਬਾਣੀ ਜਿਹੜੀ ਹੈ ਸ਼ੁੱਧ ਤੇ ਸਪਸ਼ਟ ਗੁਰਬ ਗੁਰੂ ਦੀ ਮਿਹਰ ਨਾਲ ਕਰ ਸਕੀਏ ਵਧੀਆ। ਤੇ ਬਾਕੀ ਧਿਆਨ ਨਾਲ ਸੁਣਿਓ, ਵਾਹਿਗੁਰੂ ਜੀ ਸਰਵਣ ਜ਼ਰੂਰ ਕਰਿਓ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।